ਹਾਂਜੀ ਗੁਰੂ ਜੀ, ਆਪਣਾ ਜਿਹੜਾ ਅੱਜ ਸਮਾਗਮ ਕਰਾਇਆ ਜਾ ਰਿਹਾ ਵਾ ਨਾਨਕਸਰ ਗੁਰਦੁਆਰੇ, ਇਹ ਕਿੱਥੇ ਸਥਿਤ ਵਾ ਤੇ ਅੱਜ ਜਿਹੜੀ ਕਿ ਫ੍ਰੀ ਮੈਡੀਕਲ ਸੇਵਾ ਵੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ? ਆਪਣਾ ਪੂਰਾ ਨਾਮ ਦੱਸ ਕੇ ਵੇਰਵਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਜੋਤ ਸਿੰਘ, ਬਾਬਾ ਜੀ ਦੇ ਸੇਵਾਦਾਰ ਹਾਂ ਜੀ ਅਸੀਂ। ਤੇ ਇਸ ਸਥਾਨ ਤੇ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਸਮਾਗਮ ਚੱਲ ਰਹੇ ਨੇ। ਇਹ ਸਥਾਨ ਗੁਰਦੁਆਰਾ ਨਾਨਕਸਰ ਸਮਰਾਲਾ ਚੌਂਕ ਵਿੱਚ ਸਥਿਤ ਹੈ ਜੀ। ਇੱਥੇ ਮਹਾਰਾਜ ਦੇ 22 ਅਖੰਡ ਪਾਠ ਸਾਹਿਬ ਆਰੰਭੇ ਗਏ ਹੈ ਜੀ ਤੇ ਇਹਦੇ ਭੋਗ 20 ਤਰੀਕ ਨੂੰ ਪੈਣਗੇ ਜੀ। ਉਸ ਤੋਂ ਬਾਅਦ ਇੱਕ ਰਾਤ ਦਾ ਰੈਣ ਸਬਾਈ ਕੀਰਤਨ ਦਰਬਾਰ ਸਾਰਾ ਹੁੰਦਾ ਜੀ। ਤੇ ਬਾਕੀ ਆਪ ਜੀ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਸੇਮ ਸਿੰਘ ਹੈ। ਮੈਂ ਪਿੱਛੋਂ ਇੰਗਲੈਂਡ ਤੋਂ ਹਾਂ ਤੇ ਬਾਬਾ ਜੀ ਦਾ ਸੇਵਾਦਾਰ ਹਾਂ। ਤਕਰੀਬਨ 89 ਤੋਂ ਹੀ ਬਾਬਾ ਜੀ ਦੀ ਸੰਸਥਾ ਨਾਲ ਜੁੜਿਆ ਹਾਂ। ਤੇ ਇਹ ਜਿਹੜਾ ਸਮਾਗਮ ਹੈ, ਤਕਰੀਬਨ ਮੇਰਾ ਖਿਆਲ 50 ਕੁ ਸਾਲ ਹੋ ਗਏ ਹੈ ਲਗਾਤਾਰ ਚੱਲਦੇ ਨੂੰ। ਸੋ ਇਹ ਨਵਾਂ ਨਹੀਂ ਹੈਗਾ, ਬਾਬਾ ਜੀ ਦੇ ਹੁੰਦਿਆਂ ਦਾ ਚੱਲਦਾ ਆ। ਔਰ ਇਹਦੀ ਜਿਹੜੀ ਇਹ ਕਹਿ ਸਕਦੇ ਆ ਵੀ ਪਾਠ ਤਾਂ ਸਾਰੇ ਚੱਲਦੇ ਆ, ਪਰ ਇੱਥੇ ਥੋੜਾ ਫਰਕ ਹੈ, ਕਿਉਂਕਿ ਜੋ ਪਾਠ ਕਹਿੰਦਾ ਨਾ, ਉਹ ਪਾਠੀ ਕਰਕੇ ਸੁਣਾਉਂਦੇ ਆ। ਇੰਨੇ ਵਧੀਆ ਪਾਠੀ ਬਾਬਾ ਜੀ ਨੇ ਤਿਆਰ ਕੀਤੇ ਆ ਕਿ ਤੁਹਾਨੂੰ ਬੈਠਿਆਂ ਨੂੰ ਬਾਣੀ ਜਿਹੜੀ ਆ ਨਾ, ਹਰੇਕ ਤੁਕ ਸਮਝ ਆਉਂਦੀ ਹੈ। ਸੋ ਮੈਂ ਇਸ ਚੀਜ਼ ਦੀ ਜਿਹੜੀ ਆ ਸੰਗਤਾਂ ਨੂੰ ਵਧਾਈ ਦਿੰਦਾ, ਜਿਹੜੇ ਬਾਬਾ ਜੀ ਦੀ ਸੰਗਤ ਦੇ ਵਿੱਚ ਆਏ ਆ, ਉਹਨਾਂ ਨੂੰ ਜੋ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਿਹਾ, ਉਹਦੀ ਸਮਝ ਜਿਹੜੀ ਆ ਇੱਥੇ ਪੂਰੀ ਦਿੱਤੀ ਜਾਂਦੀ ਹੈ ਅਤੇ ਪੂਰੀ ਮਰਯਾਦਾ ਦੇ ਨਾਲ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਆ। 21 ਅਖੰਡ ਪਾਠ ਸਾਹਿਬ ਰੱਖੇ ਆ, ਇੱਕ ਜਪਜੀ ਸਾਹਿਬ ਦਾ ਪਾਠ ਹੈ, ਸੋ ਰਲ ਕੇ 22 ਹੋ ਜਾਂਦੇ ਆ। ਸੋ ਇਹ ਅੱਜ ਮੱਧ ਦਾ ਭੋਗ ਪਿਆ, ਕੱਲ ਰੱਖੇ ਗਏ ਸੀ ਤੇ ਕੱਲ ਨੂੰ ਇਹਦੀ ਸਮਾਪਤੀ ਹੈ। ਕੱਲ ਨੂੰ।
ਇਹ ਜਿਹੜਾ ਸਮਾਗਮ ਹੈ, ਕਿਹਨਾਂ ਨੂੰ ਸਮਰਪਿਤ ਹੈ?
ਐਤਕੀ ਜਿਹੜਾ ਹੈਗਾ, ਇਹ ਸਪੈਸ਼ਲੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਮਰਪਿਤ ਹੈ, 350 ਸਾਲਾਂ ਦੀ।
ਤੇ ਜਿਹੜਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਵਾ, ਤੇ ਉਹਦੇ ਵਿੱਚ ਕਿਹੜੀ ਚੀਜ਼ ਦੀ ਸੁਵਿਧਾ ਦਿੱਤੀ ਗਈ, ਕਿਹੜੀ ਸੇਵਾਵਾਂ ਦਿੱਤੀਆਂ ਗਈਆਂ?
ਇਹ ਮੈਡੀਕਲ ਵੀ ਹੈਗਾ, ਡੈਂਟਲ ਟ੍ਰੀਟਮੈਂਟ ਵੀ ਹੈਗੀ ਆ।
ਠੀਕ ਹੈ ਜੀ।
ਤੇ ਫਿਜ਼ੀਓ ਵੀ ਹੈਗਾ, ਫਿਜ਼ੀਓਥੈਰੇਪੀ ਵੀ ਹੈਗੀ ਆ ਤੇ ਲਾਅ ਵੀ ਹੈਗਾ।
ਠੀਕ ਹੈ ਜੀ। ਤੇ ਇਹ ਸਮਾਗਮ ਕਿੰਨੇ ਦਿਨ ਚੱਲਦਾ ਵਾ ਜੀ ਤੇ ਕਦੋਂ ਜਿਹੜੇ ਭੋਗ ਆਰੰਭ ਹੋਣਗੇ?
ਟੋਟਲ ਤਾਂ 48 ਘੰਟੇ ਦਾ ਇਹ ਸਮਾਗਮ ਹੁੰਦਾ ਜਿਹੜਾ ਅਖੰਡ ਪਾਠ ਸਾਹਿਬ ਦਾ ਆ।
ਠੀਕ ਹੈ ਜੀ।
ਤੇ ਪਰ ਉਹ ਤੋਂ ਬਾਅਦ ਫੇਰ ਰੈਣ ਸਬਾਈ ਕੀਰਤਨ ਜਿਹੜਾ ਹੈ ਉਹ ਹੋਏਗਾ। ਉਹ ਇੱਕ ਦਿਨ ਦੀ ਰੈਸਟ ਹੋਏਗੀ, ਫਿਰ ਰਾਤ ਨੂੰ ਆਰੰਭ ਹੋਏਗਾ ਤੇ ਦੂਜੇ ਦਿਨ ਸਤਿਗੁਰੂ ਦੀ ਕਿਰਪਾ ਨਾਲ ਸਮਾਪਤੀ ਜਿਹੜੀ ਆ, ਉਹਦਾ ਟਾਈਮ ਹੈ ਨਹੀਂ।
ਤੇ ਵਿਸ਼ੇਸ਼ ਸੰਗਤਾਂ ਲਈ ਵਿਸ਼ੇਸ਼ ਇੰਤਜ਼ਾਮ ਕਿਹੜੇ ਕਿਹੜੇ ਕੀਤੇ ਗਏ? ਲੰਗਰ ਪਾਣੀ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ? ਕਿਉਂਕਿ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ, ਮੈਂ ਦੇਖਿਆ।
ਦੇਖੋ ਜੀ, ਇੱਥੇ ਰਿਹਾਇਸ਼ ਦਾ ਪੂਰਾ ਇੰਤਜ਼ਾਮ ਹੈ। ਮੇਰਾ ਖਿਆਲ ਹੋਟਲਾਂ ਨਾਲੋਂ ਵੀ ਵਾਧੂ ਸੰਗਤਾਂ ਨੂੰ ਰੱਖਿਆ ਜਾਂਦਾ ਔਰ ਪੂਰਾ ਸਤਿਕਾਰ ਦਿੱਤਾ ਜਾਂਦਾ। ਉਹ ਤੋਂ ਬਾਅਦ ਲੰਗਰ ਤਾਂ ਤਕਰੀਬਨ ਹਰੇਕ ਗੁਰਦੁਆਰਾ ਸਾਹਿਬ ਹੈਗਾ ਤੇ ਅਤੁੱਟ ਵਰਤਦਾ ਹੀ ਹੈ।
ਅਤੂਟ ਆ।
ਤੇ ਇਹ ਤਾਂ ਗੁਰੂ ਨਾਨਕ ਦੀ ਖੇਡ ਹੈ ਕਿ ਜਿੱਥੇ ਵੀ ਗੁਰੂ ਨਾਨਕ ਦਾ ਨਾਂ ਹੈਗਾ, ਉੱਥੇ ਇਹ ਖੇਡ ਵਰਤਦੀ ਆ। Throughout the world ਵੀ ਵਰਤਦੀ ਆ। ਬਾਬਾ ਜੀ ਦੇ ਤਿੰਨ ਗੁਰਦੁਆਰਾ ਸਾਹਿਬ ਇੰਗਲੈਂਡ ਵਿੱਚ ਹੈ, ਜਿੱਥੇ ਸਦਾ ਹੀ ਲੰਗਰ ਚੱਲਦਾ, ਇੱਥੇ ਵੀ ਚੱਲਦਾ, ਉਹੀ ਮਰਜ਼ਾਦਾ ਜਿਹੜੀ ਹੈਗਾ ਉੱਥੇ ਚੱਲਦੀ ਹੈ।
ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲੀ ਗੱਲ ਤੇ ਇਹ ਹੈ, ਜਿੰਨੇ ਗ੍ਰੰਥੀ ਸਾਹਿਬ ਹੈਗੇ ਆ, ਉਹਨਾਂ ਦੇ ਸਾਰੇ ਹੀ ਪਰਿਵਾਰ ਜਿਹੜੇ ਆ, ਉਹਨਾਂ ਦੀ ਡੈਂਟਲ ਟਰੀਟਮੈਂਟ ਜਿਹੜੀ ਹੈ ਨਾ ਫ੍ਰੀ ਹੈ। ਪਹਿਲਾਂ ਤੇ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਇਸ ਤੋਂ ਇੱਕ ਲਾਹਾ ਲਓ, ਇੱਕ ਤੁਸੀਂ ਆਪਣੇ ਪੈਸੇ ਬਚਾ ਸਕਦੇ ਆ, ਦੂਜੀ ਜਿਹੜੀ ਟ੍ਰੀਟਮੈਂਟ ਆ ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗੀ ਇਦਾਂ ਦੀ, ਜਿਹੜੀ ਕਿ ਮਸ਼ੀਨਾਂ ਬੜੀਆਂ ਅੱਜ ਦੇ ਜ਼ਮਾਨੇ 'ਚ ਜੋ ਚਾਹੀਦਾ ਨਾ, ਉਹ ਮਸ਼ੀਨਾਂ ਹਸਪੀਟਲ 'ਚ ਹੈਗੀਆਂ। ਸੋ ਬਿਲਕੁਲ ਟੋਟਲ ਫ੍ਰੀ ਗ੍ਰੰਥੀਆਂ ਨੂੰ ਹੈਗੀ। ਬਾਕੀ ਸੰਗਤਾਂ ਜਿੰਨੀਆਂ ਹੈਗੀਆਂ ਲੁਧਿਆਣੇ ਦੇ ਲਾਗੇ ਦੀਆਂ ਜਾਂ ਜਿੱਥੋਂ ਮਰਜ਼ੀ ਆਉਣ, ਉਹਨਾਂ ਨੂੰ ਵੀ ਬੜੇ ਥੋੜੇ ਰੇਟ ਦੇ ਉੱਤੇ ਉਹਨਾਂ ਦੀ ਟ੍ਰੀਟਮੈਂਟ ਦਿੱਤੀ ਜਾਂਦੀ ਹੈ।
ਤੇ ਮੈਸੇਜ ਕੀ ਦਵੋਗੇ ਸਮਾਜ ਨੂੰ?
ਸਮਾਜ ਨੂੰ ਦੇਖੋ, ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਸੌਂਧ ਦੀ ਮਰਯਾਦਾ ਸਮਝਾਈ ਹੈ, ਉਹ ਇਹ ਸੰਸਥਾ ਵੀ ਦਸੌਂਧ ਹਰੇਕ ਤਰੀਕੇ ਨਾਲ ਕੱਢ ਰਹੀ ਆ, ਕਿਉਂਕਿ ਇਹ ਜਿਹੜੀ ਸੇਵਾ ਗ੍ਰੰਥੀਆਂ ਦੀ ਹੈਗੀ ਆ, ਇਹ ਵੀ ਇੱਕ ਦਸੌਂਧ ਹੈ ਤੇ ਲੰਗਰ ਵੀ ਇੱਕ ਦਸੌਂਧ ਦੇ ਵਿੱਚੋਂ ਹੀ ਚੱਲਦਾ ਹੈਗਾ ਤੇ ਕਿਸੇ ਤੋਂ ਕੋਈ ਮੰਗਿਆ ਨਹੀਂ ਜਾਂਦਾ, ਦਿੱਤਾ ਹੀ ਜਾਂਦਾ। ਸੋ ਇਸ ਕਰਕੇ ਜਿਹੜਾ ਪਿਆਰ ਮਿਲਦਾ ਇਸ ਸੰਸਥਾ ਤੇ, ਉਹ ਤੁਹਾਨੂੰ ਉਧਰੋਂ ਕਿਤੇ ਨਹੀਂ ਮਿਲੇਗਾ, ਮੈਂ ਇਹ ਗਰੰਟੀ ਕਰ ਸਕਦਾ।